ਜਿਹੜੀ ਜਿਹੜੀ ਅ, ਕੋਈ ਸਮੱਸਿਆ ਹੈਗੀ, ਕੋਈ ਕਬਜ਼ੇ ਹੈਗੇ ਆ, ਜਿੱਦਾਂ ਉਹ ਰਾਏਕੋਟ ਦਾ ਇੱਕ ਮੈਟਰ ਸੀ, ਉੱਥੇ ਕੂੜਾ ਸੁੱਟ ਰਹੇ ਸੀ, ਡੰਪ ਬਣਾਇਆ ਹੋਇਆ ਉਹਦਾ ਕਬਰਸਤਾਨ ਦਾ।
ਅਸੀਂ ਉਹਨਾਂ ਦੇ ਅੱਗੇ ਦੋ ਤਿੰਨ ਮੰਗਾਂ ਜਿਹੜੀਆਂ ਹੈ ਪੰਜਾਬ ਦੇ ਮੁਸਲਮਾਨਾਂ ਦੀਆਂ ਰੱਖੀਆਂ,
ਜ਼ਿਆਦਾਤਰ ਇਹੀ ਆ, ਕਬਰਸਤਾਨਾਂ ਦੇ ਮੈਟਰ ਬਹੁਤ ਵੱਡੇ ਆ।
ਅ, ਜਿਹਦੇ 'ਚ ਮੁਸਲਮਾਨਾਂ ਦੇ ਸਰਟੀਫਿਕੇਟ ਨੇ, ਜਾਤੀ ਪ੍ਰਮਾਣ ਪੱਤਰ ਸਰਟੀਫਿਕੇਟ ਨੇ। ਪੰਜਾਬ ਭਰ 'ਚ ਮੁਸਲਮਾਨਾਂ ਦੇ ਜਿਹੜੇ ਕਬਰਸਤਾਨ ਹੈ, ਜਦ ਕਦੀ ਕੋਈ ਜਨਾਜ਼ਾ ਹੁੰਦਾ ਹੈ ਤੇ ਉੱਥੇ ਲੁਧਿਆਣਾ ਦੀ ਈਦਗਾਹ ਦਾ ਇੱਕ ਮਸਲਾ ਹੈ ਕਿ ਈਦਗਾਹ ਲਈ ਪ੍ਰਾਪਰਟੀ ਨਹੀਂ ਹੈ, ਔਰ ਇੱਕ ਅਸੀਂ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਲੁਧਿਆਣੇ ਦੇ ਵਿੱਚ ਮੰਗਿਆ।
ਪੰਜਾਬੀ ਕੰਪਲਸਰੀ ਕਰਾਂ ਹਰ ਇੱਕ ਮਦਰਸੇ 'ਚ, ਕਿਉਂਕਿ ਪੰਜਾਬੀ ਇੱਕ ਸਾਡਾ ਆਪਣਾ ਪੰਜਾਬ ਦਾ ਕਲਚਰ ਆ।
ਜਦ ਕਦੀ ਕੋਈ ਜਨਾਜ਼ਾ ਹੁੰਦਾ ਹੈ ਤੇ ਉੱਥੇ ਕੋਈ ਨਾ ਕੋਈ ਮਸਲਾ ਹੋ ਜਾਂਦਾ ਹੈ।
ਬਿਲਕੁਲ, ਜੋ ਵੀ ਪਬਲਿਕ ਵੱਲੋਂ ਕੋਈ ਮੇਰੇ ਕੋਲ ਡਿਮਾਂਡ ਰੱਖੀ ਜਾਂਦੀ ਆ, ਮੈਂ ਬਿਲਕੁਲ ਮੰਗ ਕਰੂੰਗਾ ਹਰ ਇੱਕ ਆਪਣੇ ਸਰਕਾਰ ਤੋਂ।
ਹਰੇਕ ਧਰਮ ਸਥਾਨ ਦੇ ਜਿਹੜੇ ਧਾਰਮਿਕ ਆਗੂ ਨੇ, ਉਹਨਾਂ ਦੀ ਤਨਖਾਹਾਂ ਚੌਥੇ ਦਰਜੇ ਦੇ ਮੁਲਾਜ਼ਮ ਤੋਂ ਵੀ ਘੱਟ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਸੋ ਪਹੁੰਚੇ ਹਾਂ ਲੁਧਿਆਣਾ ਫੀਲਡਗੰਜ ਦੇ ਵਿੱਚ, ਜਿੱਥੇ ਘੱਟ ਗਿਣਤੀ commission ਦੇ chairman ਅਬਦੁਲ ਬਾਰੀ ਸਲਮਾਨੀ ਜੀ ਜਿਹੜੇ ਮੌਕੇ ਤੇ ਪਹੁੰਚੇ ਨੇ। ਸੋ ਗੱਲਬਾਤ ਕਰ ਲੈਣੇ ਆ। ਫੀਲਡਗੰਜ ਦੇ ਵਿੱਚ ਜਾਮਾ ਮਸਜਿਦ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦਾ ਸਨਮਾਨ ਅ, ਜਿਹੜਾ ਕਰਨ ਵਾਸਤੇ ਸ਼ਾਹੀ ਇਮਾਮ ਪੰਜਾਬ ਮੁਹੰਮਦ ਉਸਮਾਨ ਜੀ ਵੱਲੋਂ ਜਿਹੜਾ ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਇੱਕ ਮੀਟਿੰਗ ਦਾ ਆਯੋਜਨ ਵੀ ਕੀਤਾ ਗਿਆ। ਸੋ ਗੱਲਬਾਤ ਕਰ ਲੈਣੇ ਸਰ ਦਾ ਕੀ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਪਹੁੰਚੇ ਹੋ ਲੁਧਿਆਣਾ ਸ਼ਹਿਰ ਦੇ ਵਿੱਚ ਜਾਮਾ ਮਸਜਿਦ ਤੇ, ਕਿਸ ਦੌਰਾਨ ਜਿਹੜਾ ਮਸਜਿਦ ਅ, ਵਿੱਚ ਜਿਹੜਾ ਪ੍ਰੈਸ ਕਾਨਫਰੰਸ ਕੀਤਾ ਗਿਆ?
ਅ, ਧੰਨਵਾਦ ਬਹੁਤ ਬਹੁਤ ਤੁਹਾਡਾ, ਅ, ਤੁਸੀਂ ਮੌਕਾ ਦਿੱਤਾ ਮੈਨੂੰ ਆਪਣੇ ਜਿਹੜੇ ਤੁਹਾਡੇ ਸਰੋਤਾ ਹੈ ਉਹਨਾਂ ਨੂੰ ਉਹਨਾਂ ਤੱਕ ਗੱਲ ਆਪਣੀ ਪਹੁੰਚਾਉਣ ਦਾ। ਮੈਂ ਇੱਥੇ ਪਹੁੰਚਿਆ, ਆਪਣੇ ਉਸਮਾਨ ਸਾਹਿਬ ਦੇ ਇਨਵਾਈਟ ਕੀਤਾ ਮੈਨੂੰ, ਪਰ ਇੱਥੇ ਜਿਹੜੇ ਆਪਣੇ ਸਮਾਜ ਦੀ, ਕਬਰਸਤਾਨਾਂ ਦੀ, ਮਸਜਿਦਾਂ ਦੀ ਜੋ ਸਮੱਸਿਆ ਸੀਗੀਆਂ, ਮੈਂ ਸਿਰਫ ਇੱਥੇ ਤਾਂ ਹੀ ਬੁਲਾਏ ਸੀ। ਹਾਂ ਵੀ ਜਿਹੜੀ ਜਿਹੜੀ ਅ, ਕੋਈ ਸਮੱਸਿਆ ਹੈਗੀ, ਕੋਈ ਕਬਜ਼ੇ ਹੈਗੇ ਆ, ਜਿੱਦਾਂ ਉਹ ਰਾਏਕੋਟ ਦਾ ਇੱਕ ਮੈਟਰ ਸੀ, ਉੱਥੇ ਕੂੜਾ ਸੁੱਟ ਰਹੇ ਸੀ, ਡੰਪ ਬਣਾਇਆ ਹੋਇਆ ਉਹਦਾ ਕਬਰਸਤਾਨ ਦਾ, ਉਹ ਇੱਥੇ ਪੂਰੇ ਪੰਜਾਬ 'ਚ ਕਿਤੇ ਵੀ ਹੋਣ ਨਹੀਂ ਦੇਵਾਂਗੇ ਇਨਸ਼ਾਅੱਲਾ।
ਤੇ ਸਰ, ਹੋਰ ਕਿਹੜੀ ਕੰਪਲੇਂਟ ਸੀਗੀਆਂ ਜਿਹੜਾ ਲੋਕਾਂ ਵੱਲੋਂ ਇੱਥੇ ਤੁਹਾਨੂੰ ਕੀਤਾ ਗਿਆ?
ਦੇਖੋ, ਕੰਪਲੇਂਟਾਂ ਤੋਂ ਅ, ਜ਼ਿਆਦਾਤਰ ਇਹੀ ਆ, ਕਬਰਸਤਾਨਾਂ ਦੇ ਮੈਟਰ ਬਹੁਤ ਵੱਡੇ ਆ, ਤੇ ਦੂਜੇ ਇੱਕ ਕਮਿਊਨਿਟੀ ਹਾਲ ਦੀ, ਅ, ਜਿੱਦਾਂ ਮੌਲਾਨਾ ਸਾਹਿਬ ਨੇ ਇੱਕ ਇੱਕ ਮੰਗ ਪੱਤਰ ਮੈਨੂੰ ਦਿੱਤਾ ਹੈ, ਕਮਿਊਨਿਟੀ ਹਾਲ ਹੋਣੇ ਚਾਹੀਦੇ ਆ। ਮੇਰੀ ਵੀ ਕੋਸ਼ਿਸ਼ ਹੈ ਪੂਰੇ ਪੰਜਾਬ ਤੋਂ ਹਰ ਸ਼ਹਿਰ 'ਚ ਕਮਿਊਨਿਟੀ ਹਾਲ, ਅ, ਕੋਸ਼ਿਸ਼ ਕਰੂੰਗਾ ਹਰ ਇੱਕ ਸ਼ਹਿਰ 'ਚ ਬਣਨ।
ਇੱਕ ਮਦਰਸੇ ਦੇ ਵਿੱਚ ਪੜ੍ਹਾਈ ਦੀ ਜਿਹੜੀ ਗੱਲ ਕੀਤੀ ਗਈ ਸੀ ਕਿ ਅ, ਕਿਹਾ ਜਾਂਦਾ ਵਾ ਕਿ ਪੰਜਾਬੀ ਪੜ੍ਹਾਈ ਵੀ ਜਿਹੜੀ ਹੋਣੀ ਚਾਹੀਦੀ, ਕਿੱਦਾਂ?
ਹਾਂ, ਮੈਂ ਅ, ਮੈਂ ਇਹੀ ਅਪੀਲ ਕਰਦਾ, ਤੁਹਾਡੇ ਰਾਹੀਂ ਵੀ ਇਹੀ ਅਪੀਲ ਕਰਦਾ, ਅ, ਪੰਜਾਬੀ ਕੰਪਲਸਰੀ ਕਰਾਂ ਹਰ ਇੱਕ ਮਦਰਸੇ 'ਚ, ਕਿਉਂਕਿ ਪੰਜਾਬੀ ਇੱਕ ਸਾਡਾ ਆਪਣਾ ਪੰਜਾਬ ਦਾ ਕਲਚਰ ਆ, ਅ, ਤੇ ਕਲਚਰ ਦੇ ਨਾਲ ਨਾਲ ਸਾਨੂੰ ਅ, ਆਪਣੇ ਬੱਚੇ ਹਰ ਇੱਕ ਫੀਲਡ 'ਚ ਜਾ ਕੇ ਕੁਝ ਕਰ ਸਕਦੇ ਆ। ਜਦੋਂ ਪੰਜਾਬੀ ਪੜ੍ਹੇ ਲਿਖੇ ਹੋਣਗੇ ਤੇ ਓਬਵੀਅਸਲੀ ਹਰ ਇੱਕ ਫੀਲਡ 'ਚ ਜਾ ਕੇ ਕੁਝ ਕਰ ਸਕਦੇ ਆ। ਤੇ ਸਰਕਾਰ ਵੱਲੋਂ ਜਿਹੜੀ ਪ੍ਰੋਵਾਈਡ ਕਰਾਈ ਜਾਂਦੀ ਹੈ ਜੋਬ ਜੋਬਾਂ ਜੋਬ 'ਚ ਵੀ ਹਰ ਇੱਕ ਜੋਬ 'ਚ ਜਾ ਕੇ ਅ, ਆਪਣੇ ਫੀਲਡ 'ਚ ਆਪਣੇ ਸੇਵਾ ਕਰ ਸਕਦੇ ਹਾਂ।
ਤੇ ਸਰ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਹੈ, ਦਿੱਲੀ ਦੇ ਵਿੱਚ ਵੀ ਹੈਗੀ, ਉੱਥੇ ਐਲਾਨ ਕੀਤਾ ਗਿਆ ਕਿ ਜਿਹੜੇ ਅ, ਮੌਲਵੀ ਨੇ ਉਹਨਾਂ ਨੂੰ ਜਿਹੜੀ ਹੈ ਸੈਲਰੀ ਦਿੱਤੀ ਜਾਊਗੀ। ਪੰਜਾਬ ਦੇ ਵਿੱਚ ਕੀ ਲੱਗਦਾ, ਮੰਗਾਂ ਇੱਦਾਂ ਦੀਆਂ ਰੱਖੀ ਜਾਣਗੀਆਂ ਤੁਹਾਡੇ ਵੱਲੋਂ?
ਬਿਲਕੁਲ, ਜੋ ਵੀ ਪਬਲਿਕ ਵੱਲੋਂ ਕੋਈ ਮੇਰੇ ਕੋਲ ਡਿਮਾਂਡ ਰੱਖੀ ਜਾਂਦੀ ਆ, ਮੈਂ ਬਿਲਕੁਲ ਮੰਗ ਕਰੂੰਗਾ ਹਰ ਇੱਕ ਆਪਣੇ ਸਰਕਾਰ ਤੋਂ। ਔਰ ਆਪਣੀ ਸਰਕਾਰ ਤੋਂ ਇਹ ਹੈ ਜੋ ਕਹਿੰਦੀ ਉਹ ਕਰਕੇ ਅ, ਮੈਨੂੰ ਯਕੀਨ ਵੀ ਆ ਜੋ ਵੀ ਅ, ਨਹੀਂ ਅ, ਵਕਫ ਬੋਰਡ ਆਪਣੇ ਜੋ ਮਦਰਸੇ ਹੈਗੇ ਆ, ਮਸਜਿਦਾਂ ਹੈਗੀਆਂ, ਵਕਫ ਬੋਰਡ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੇ ਆ ਆਲਰੇਡੀ।
ਸੋ ਚੇਅਰਮੈਨ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲ ਕੀਤੀ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੀਆਂ ਮੰਗਾਂ ਨੇ, ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ, ਸੋ ਉਹ ਮੰਗਾਂ ਜਿਹੜੀਆਂ ਸਰਕਾਰ ਅੱਗੇ ਵੀ ਰੱਖੀਆਂ ਜਾਣਗੀਆਂ। ਸਾਡੇ ਨਾਲ ਸਾਈ ਇਮਾਮ ਮੁਹੰਮਦ ਉਸਮਾਨ ਜੀ ਮੌਜੂਦ ਨੇ, ਸੋ ਗੱਲਬਾਤ ਕਰ ਲੈਂਦੇ। ਸਰ, ਮੌਕੇ ਤੇ ਚੇਅਰਮੈਨ ਸਾਹਿਬ ਪਹੁੰਚੇ ਸੀਗੇ, ਸੋ ਮੰਗ ਪੱਤਰ ਵੀ ਦਿੱਤਾ ਗਿਆ ਇੱਕ, ਤਾਂ ਪ੍ਰੈਸ ਕਾਨਫਰੰਸ ਵੀ ਜਿਹੜੀ ਰੱਖੀ ਗਈ।
ਅੱਜ ਸਾਡੇ ਮਾਈਨੋਰਿਟੀ commission ਦੇ chairman ਅਬਦੁਲ ਬਾਰੀ ਸਲਮਾਨੀ ਜੀ ਲੁਧਿਆਣਾ ਆਏ ਨੇ। ਅਸੀਂ ਉਹਨਾਂ ਦੇ ਅੱਗੇ ਦੋ ਤਿੰਨ ਮੰਗਾਂ ਜਿਹੜੀਆਂ ਹੈ ਪੰਜਾਬ ਦੇ ਮੁਸਲਮਾਨਾਂ ਦੀਆਂ ਰੱਖੀਆਂ, ਅ, ਜਿਹਦੇ 'ਚ ਮੁਸਲਮਾਨਾਂ ਦੇ ਸਰਟੀਫਿਕੇਟ ਨੇ, ਜਾਤੀ ਪ੍ਰਮਾਣ ਪੱਤਰ ਸਰਟੀਫਿਕੇਟ ਨੇ। ਪੰਜਾਬ ਭਰ 'ਚ ਮੁਸਲਮਾਨਾਂ ਦੇ ਜਿਹੜੇ ਕਬਰਸਤਾਨ ਹੈ, ਜਦ ਕਦੀ ਕੋਈ ਜਨਾਜ਼ਾ ਹੁੰਦਾ ਹੈ ਤੇ ਉੱਥੇ ਕੋਈ ਨਾ ਕੋਈ ਮਸਲਾ ਹੋ ਜਾਂਦਾ ਹੈ। ਉਹਨਾਂ ਦੇ ਕਬਜ਼ਿਆਂ ਦਾ ਮਸਲਾ ਹੈ, ਉਹਨਾਂ ਨੂੰ ਮੁਸਲਮਾਨਾਂ ਨੂੰ ਹੈਂਡਓਵਰ ਕਰਨ ਦਾ ਮਸਲਾ ਹੈ। ਉਹਦੇ ਬਾਅਦ ਅ, ਲੁਧਿਆਣਾ ਦੀ ਈਦਗਾਹ ਦਾ ਇੱਕ ਮਸਲਾ ਹੈ ਕਿ ਈਦਗਾਹ ਲਈ ਪ੍ਰਾਪਰਟੀ ਨਹੀਂ ਹੈ, ਔਰ ਇੱਕ ਅਸੀਂ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਲੁਧਿਆਣੇ ਦੇ ਵਿੱਚ ਮੰਗਿਆ, ਤੇ ਤਿੰਨ ਚਾਰ ਮਸਲੇ ਅਸੀਂ ਉਹਨਾਂ ਨੂੰ ਦਿੱਤੇ ਔਰ ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਕੋਲ ਜਾ ਕੇ ਜਿਹੜੀਆਂ ਪਹਿਲ ਦੇ ਆਧਾਰ ਤੇ ਕਰਾਉਣਗੇ।
ਕੀ ਲੱਗਦਾ ਹੈ, ਇੱਕ ਦਿੱਲੀ ਦੇ ਵਿੱਚ ਜਿਹੜਾ ਸਰਕਾਰ ਪ- ਆਮ ਆਦਮੀ ਪਾਰਟੀ ਦੀ ਹੈ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਵੱਲੋਂ ਕਿਹਾ ਗਿਆ ਕਿ ਉੱਥੇ ਦਿੱਲੀ ਦੇ ਵਿੱਚ ਸੈਲਰੀ ਜਿਹੜੀ ਲਾਈ ਜਾਊਗੀ ਮੌਲਵੀਆਂ ਦੀ ਹੋ ਗਈ, ਜਿਨ੍ਹਾਂ ਦੀ, ਤੇ ਪੰਜਾਬ ਦੇ ਵਿੱਚ ਇਹ ਮੰਗਾਂ ਰੱਖੀਆਂ ਜਾਣ।
ਮੌਲਵੀਆਂ ਦੀ ਲਾਣੀ ਹੈ?
ਨਹੀਂ, ਸਾਰਿਆਂ ਦੀ। ਕੀ ਲੱਗਦਾ ਹੈ, ਇੱਥੇ ਵੀ ਮੰਗਾਂ ਰੱਖੀਆਂ ਜਾਣ?
ਬਿਲਕੁਲ ਯਾਰ, ਪਹਿਲੀ ਗੱਲ ਤਾਂ ਇਹ ਤੁਸੀਂ ਜਿੰਨੇ ਵੀ ਧਰਮਾਂ ਦੇ ਲੋਕ ਹੋ, ਚਾਹੇ ਮੁਸਲਮਾਨ, ਹਿੰਦੂ, ਸਿੱਖ, ਹਰੇਕ ਧਰਮ ਸਥਾਨ ਦੇ ਜਿਹੜੇ ਧਾਰਮਿਕ ਆਗੂ ਨੇ ਉਹਨਾਂ ਦੀ ਤਨਖਾਹਾਂ ਚੌਥੇ ਦਰਜੇ ਦੇ ਮੁਲਾਜ਼ਮ ਤੋਂ ਵੀ ਘੱਟ ਹੈ। ਇਹ ਸ਼ਰਮ ਦੀ ਗੱਲ ਹੈ। ਮੈਂ ਪੰਜਾਬ ਵਕਫ ਬੋਰਡ ਨੂੰ ਵੀ ਕਈ ਵਾਰ ਕਿਹਾ ਔਰ ਉਸ ਤੋਂ ਬਾਅਦ ਇਮਾਮਾਂ ਦੀ ਤਨਖਾਹਾਂ ਪਿਛਲੇ ਪੰਜ ਸਾਲ 'ਚ ਦੋ ਦਫਾ ਵਧੀਆਂ ਵੀ ਹੈ, ਲੇਕਿਨ ਜਿੰਨੇ ਵੀ ਧਰਮ ਸਥਾਨਾਂ ਦੇ ਵਿੱਚ ਲੋਕ ਸੇਵਾ ਕਰਦੇ ਨੇ ਉਹਨਾਂ ਦੀ ਤਨਖਾਹਾਂ ਇੱਕ ਆਮ ਦਿਹਾੜੀਦਾਰ ਮਜ਼ਦੂਰ ਤੋਂ ਵੀ ਘੱਟ ਹੈ। ਸਿਰਫ ਇਹ ਪੰਜਾਬ ਸਰਕਾਰ ਦਾ ਮਸਲਾ ਨਹੀਂ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਜਿਹੜੇ ਪ੍ਰਬੰਧਕ ਨੇ ਧਾਰਮਿਕ ਸਥਲਾਂ ਦੇ, ਚਾਹੇ ਉਹ ਮੁਸਲਮਾਨ ਨੇ ਚਾਹੇ ਉਹ ਗੈਰ ਮੁਸਲਿਮ ਨੇ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਚਾਹੀਦਾ। ਸਾਰਾ ਕੁਝ ਸਰਕਾਰ ਕੋਲੋਂ ਨਾ ਲੱਭੋ, ਕੁਝ ਆਪਣੀ ਜੇਬ ਵੀ ਢਿੱਲੀ ਕਰਨ ਦੀ ਕੋਸ਼ਿਸ਼।
ਅ, ਸਰਕਾਰ ਅੱਗੇ ਰੱਖਣ ਤੋਂ ਬਾਅਦ ਜਿਹੜੀਆਂ ਰੱਖੀਆਂ ਜਾਣਗੀਆਂ, ਮੰਗੀਆਂ ਜਾਣਗੀਆਂ, ਤਾਂ ਕਿਸ ਤਰੀਕੇ ਨਾਲ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਹ ਮੰਗਾਂ ਜਿਹੜੀਆਂ ਪੂਰੀਆਂ ਕਰਦਾ ਕਿ ਨਹੀਂ। ਲੁਧਿਆਣਾ ਸ਼ਹਿਰ ਦੀ ਗੱਲ ਕਰਦੀ ਹੈ, ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਵੀ ਇਹ ਮੰਗਾਂ ਜਿਹੜੀਆਂ ਰੱਖੀਆਂ ਗਈਆਂ ਨੇ। ਸੋ ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਣੀ ਨਾਲ। ਧੰਨਵਾਦ।